ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਵੀਰ ਲਵਪ੍ਰੀਤ ਦੇ ਘਰੇ ਪਹੁੰਚੇ ਆ ਤੇ ਵੀਡੀਓ ਦੇ ਨਾਲ ਬਣੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਦੋ ਤਾਂ ਦਿਖਾਵਾਂਗੇ, ਮੰਨ ਕੇ ਚੱਲੋ ਇੱਕ ਤਾਂ ਦਿਖਾਵਾਂਗੇ ਯਾਰ ਸ਼ਹਿਰ ਦੀ ਵੱਛੀ, ਬਹੁਤ ਚੰਗੀ ਆ, ਨਗੀਨਾ ਪੀਸ ਹੀ ਆ ਤੇ ਕੁਆਲਿਟੀ ਵਾਲੀ ਆ। ਉਦੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜਰਸੀ ਨਸਲ ਦੀ ਵੱਛੀ ਤੇ ਖੀਰੀਆਂ ਵੱਛੀਆਂ। ਤੇ ਬਾਕੀ ਵੀਰ ਤੋਂ ਆਪਾਂ ਲਵਪ੍ਰੀਤ ਤੋਂ ਲਵਾਂਗੇ ਡਿਟੇਲ ਜਾਣਕਾਰੀ। ਬਹੁਤ ਸੋਹਣੇ ਨਗ ਆ। ਤੇ ਜੇ ਕਿਸੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਚੈਨਲ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਤੇ ਬਹੁਤ ਸੋਹਣੇ ਨਮੂਨੇ ਅੱਜ ਦੀ ਵੀਡੀਓ ਦੇ ਵਿੱਚ। ਤੇ ਮੰਨ ਕੇ ਚੱਲੋ ਆਪਣੇ ਕੋਲੇ ਨਗ ਹੈਗੇ ਹੈਗੇ 3 ਤੋਂ 5, ਤੇ ਪੰਜੇ ਆਪਦੀ ਆਪਦੀ ਥਾਂ ਪੂਰੇ ਨਗੀਨੇ ਆ। ਤੇ ਲੈਂਦੇ ਆ ਡਿਟੇਲ ਆਪਾਂ ਵੀਰ ਤੋਂ ਜਾਣਕਾਰੀ, ਕਰਾਵਾਂਗੇ ਤੁਹਾਡੀ ਗੱਲਬਾਤ, ਤੇ ਐਂਡ ਤੱਕ ਆਪਣੇ ਨਾਲ ਜੁੜੇ ਰਹੋ। ਬਹੁਤ ਸੋਹਣੀਆਂ ਵੱਛੀਆਂ ਤੇ ਲੈਂਦੇ ਆ ਡਿਟੇਲ ਜਾਣਕਾਰੀ, ਪੁੱਛਦੇ ਆ ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਤੇ ਬਲੈਕ ਕਲਰ ਦੇ ਵਿੱਚ ਆ ਗਈ ਇੱਕ ਬਹੁਤ ਸੋਹਣੀ ਵੱਛੀ ਹੈ, ਜਰਸੀ 'ਚ ਹੀ ਪੈਂਦੀ ਹੈ ਵੀ। ਤੇ ਇੱਕ ਆ ਗਈ ਐ ਸ਼ਹਿਰ ਦੀ, ਇੱਕ ਆ ਗਈ ਬਾਈ ਕੋਲੇ ਜਰਸੀ ਨਸਲ ਦੀ ਖੀਰੀ ਵੱਛੀ। ਤੇ ਬਾਕੀ ਦੋ ਨਗ ਹੈਗੇ ਐਚਐਫ ਦੇ ਵਿੱਚ, ਬਹੁਤ ਸੋਹਣੇ ਨਗ ਆ। ਤੇ ਕਰਾਉਨੇ ਗੱਲ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ ਬਾਈ ਬੇਅੰਤ, ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਮੇਰਾ ਬਾਈ ਲਵਪ੍ਰੀਤ।
ਹਾਂਜੀ।
ਪਿੰਡ ਸੁਖਾਨੰਦ।
ਹਾਂਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਾਈ।
ਹਾਂਜੀ।
ਬਰਗਾੜੀ ਆ, ਇੱਧਰ ਬਾਜਾਖਾਨਾ।
ਹਾਂਜੀ।
ਮੋਗਾ 40 ਆ ਬਾਈ, ਕਈ ਵਾਰੀ ਕੋਈ ਪੁੱਛ ਲੈਂਦਾ, ਬਰਨਾਲਾ ਆਪਾਂ ਨੂੰ 55 ਪੈਂਦਾ, ਬਠਿੰਡਾ 45 ਪੈਂਦਾ, ਜੇ 46 ਪੈ ਜੇ ਆਪਾਂ ਤੇਲ ਦਾ ਖਰਚਾ ਦੇਵਾਂਗੇ।
55। ਤੇ ਫਰੀਦਕੋਟ?
ਫਰੀਦਕੋਟ ਵੀ 45 ਕੁ ਪੈਂਦਾ।
ਸੈਂਟਰ 'ਚ ਆ ਗਏ।
ਹਾਂਜੀ ਹਾਂ। ਜੇ ਕੋਈ ਬਠਿੰਡਾ ਜਾਂ ਬਰਨਾਲਾ ਸਾਈਡ ਤੋਂ ਆਉਂਦਾ, ਸਰੀਏ ਵਾਲਿਓਂ 2.5 ਕਿਲੋਮੀਟਰ ਤੇ ਆਪਣਾ ਘਰ ਆ ਸੁਖਾਨੰਦ ਵਾਲੀ ਸੜਕ ਤੇ।
ਠੀਕ ਹੈ। ਖੇਤਾਂ 'ਚ ਘਰ ਪੈ ਜਾਂਦਾ ਬਾਈ ਦਾ।
ਹਾਂਜੀ ਹਾਂ।
ਬਾਕੀ ਵੀਰ ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਉਹ ਸਾਰੇ ਵੀਰ ਨੂੰ ਜਾਣਦੇ ਆ। ਤੇ ਵਪਾਰ ਦਾ ਕੰਮ ਆ ਵੀਰ ਦਾ, ਬਿਲਕੁਲ ਸਾਫ਼ ਸੁਥਰਾ ਕੰਮ ਆ ਤੇ ਜੈਨੂਅਨ ਜਿਹੇ ਰੇਟ ਹੁੰਦੇ ਆ, ਮੇਨ ਗੱਲ ਇਹ ਆ। ਤੇ ਆਹ ਜਿੰਨੀਆਂ ਵੀਡੀਓ ਆਪਾਂ ਵੀਰ ਦੀਆਂ ਪਾਈਆਂ, ਜਿੰਨੇ ਜਾਨਵਰ ਆਪਾਂ ਵਿਖਾਉਂਦੇ ਆ, ਕੁਆਲਿਟੀ ਵਾਲੇ ਹੁੰਦੇ ਆ। ਇੱਕ ਨਗ ਦੋ ਨਗ ਘੱਟ ਹੋਣਗੇ, ਪਰ ਹੋਣਗੇ ਕੁਆਲਿਟੀ ਵਾਲੇ। ਤੇ ਬਾਕੀ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਵੀਰ ਲਵਪ੍ਰੀਤ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਆਪਣੇ ਕੋਲੇ?
ਬੇਅੰਤ ਨਗ ਤਾਂ ਸੀਗੇ 8।
ਹਾਂਜੀ।
ਤਿੰਨ ਆਪਣਾ ਬਹੁਤ ਕਰੀਬੀ ਦੋਸਤ ਆ ਬੰਦਾ, ਉਹ ਲੈ ਗਿਆ।
ਠੀਕ ਹੈ, ਠੀਕ ਹੈ ਜੀ।
ਉਹ ਫਿਰ ਲੈ ਗਿਆ, ਚੱਲ ਮੈਂ ਕਿਹਾ ਕੋਈ ਨਾ ਲੈ ਜਾ ਯਾਰ।
ਨਾ ਨਹੀਂ, ਸਹੀ ਗੱਲ ਆ ਬਾਈ ਇਹ ਤਾਂ।
ਬਾਕੀ ਬੇਅੰਤ ਯਾਰ ਆਪਾਂ ਤਾਂ ਭਰਾਵਾਂ ਦਾ ਇੰਨਾ ਪਿਆਰ ਆ ਬਾਈ ਯਾਰ, ਹਨਾ।
ਨਹੀਂ, ਸਹੀ ਗੱਲ ਆ। ਤੇ ਕਿਵੇਂ ਰਿਹਾ ਰਿਸਪੌਂਸ ਬਾਈ ਆਪਾਂ ਪਹਿਲਾਂ ਵੀ?
ਬਈ ਬੇਅੰਤ ਆਪਾਂ ਰੱਬ ਮੱਥੇ ਲੱਗਦਾ ਹਨਾ, ਤਾਂ ਨੀਲੀ ਛੱਤ ਵਾਲਾ, ਐਵੇਂ ਝੂਠ ਮਾਰ ਦਈਏ ਕੋਈ ਫਾਇਦਾ ਨਹੀਂ ਬਈ।
ਹਾਂ, ਸਹੀ ਗੱਲ ਆ।
ਤੂੰ ਮੇਰੇ ਕੋਲ ਇੰਨਾ ਖੁਸ਼ ਹੋ ਕੇ ਆਉਣਾ, ਪਹਿਲਾਂ ਫੋਨ ਲਾਦਾ ਉਦੋਂ ਹੀ ਭੱਜਿਆ ਆਉਣਾ, ਮੈਂ ਕਹਿੰਦਾ ਯਾਰ ਬੇਅੰਤ ਸਵਾਦ ਨਹੀਂ ਆਇਆ ਹਨਾ ਉਹ
ਸਹੀ ਗੱਲ ਆ। ਹੂੰ, ਸਹੀ ਗੱਲ ਆ। ਸਵਾਦ ਆਇਆ।
ਸਵਾਦ ਤਾਂ ਬਈ ਯਾਰ ਨਿਆਰਾ ਆ ਗਿਆ, ਆਪਾਂ ਗੱਲ ਤੈਨੂੰ ਐਂ ਦੱਸਤੀ।
ਬਸ ਤੇ ਪਰਮਾਤਮਾ ਇਸੇ ਤਰ੍ਹਾਂ ਹੀ ਮਿਹਰ ਰੱਖੇ।
ਬੇਅੰਤ, ਆ ਬੱਛੀਆਂ ਮੱਥੇ ਲੱਗਦੀਆਂ ਬਈ।
ਹਾਂਜੀ।
ਬਾਗੜੀਆਂ ਪਿੰਡ ਸੀ ਬੰਦੇ ਮਲੇਰਕੋਟਲੇ ਕੋਲੇ, ਜਿੱਥੇ ਉਹ ਚਿੱਟੀ ਬੱਛੀ ਭੇਜੀ ਆ।
ਠੀਕ ਹੈ ਜੀ।
ਪਿਕਅਪ ਤੇ ਭੇਜੀ, ਆਪਾਂ ਨੂੰ ਆਏ ਨਹੀਂ ਹੁੰਦਾ ਬਈ ਜੇ ਆਪਾਂ ਕਿਰਾਇਆ ਫ੍ਰੀ ਕਰਦੇ ਤੇ ਛੜੀ ਜੀ ਗੱਡੀ ਕਰਾ ਦੋ ਅਗਲੇ ਕੋਲੇ, ਐ ਰਾਤ ਕਰਦੇ ਜਾ ਕੇ।
ਨਹੀਂ, ਸਹੀ ਗੱਲ ਹੈ, ਇਹ ਤਾਂ ਹੈ ਬਾਈ, ਸਹੀ ਗੱਲ ਹੈ ਵੀਰ ਦੀ।
ਤੇ ਬਈ ਜਿੰਨਾ ਆਪਾਂ ਵੀਡੀਓ 'ਚ ਕੱਦ ਤੇ
ਇਹੀ ਵੱਡੀ ਗੱਲ ਹੁੰਦੀ ਵੀ ਅਗਲੇ ਦਾ ਜਾਨਵਰ ਅਗਲੇ ਦੇ ਘਰ ਤੱਕ ਵਧੀਆ ਤਾਂ ਹਾਂ ਸੇਫ ਪਹੁੰਚੇ।
ਸੇਫ ਪਹੁੰਚਾਈਏ।
ਸਹੀ।
ਤੇ ਬਈ ਪਤਾ ਕੀ ਚੱਕਰ ਆ ਬੇਅੰਤ, ਤੂੰ ਯਕੀਨ ਨਹੀਂ ਮੰਨਣਾ, ਆ ਬੱਛੀਆਂ ਆਪਣਾ ਰੁਜ਼ਗਾਰ ਆ।
ਹਾਂਜੀ,
ਆਹ ਮੱਥੇ ਲੱਗਦੀ, ਜਦੋਂ ਬਈ ਬੱਛੀ ਅਗਲੇ ਨੇ ਦੇਖੀ ਨਾ, ਕਹਿੰਦਾ ਯਾਰ ਬਈ ਵੀਡੀਓ 'ਚ ਛੋਟੀ ਲੱਗਦੀ ਸੀ, ਕਹਿੰਦਾ ਕੱਦ ਹੀ ਬਹੁਤ ਆ ਬੱਛੀ ਦਾ।
ਸਹੀ ਗੱਲ ਆ। ਆਪਾਂ ਵੀ ਜੈਨੂਅਨ ਜਿਹਾ ਦਿਖਾਉਂਦੇ ਆ ਨਾ, ਕੋਈ ਬੜਾ ਨੇੜਿਓਂ ਕਰਕੇ ਜ਼ੂਮ ਕਰਕੇ ਉਸੇ ਤਰ੍ਹਾਂ ਨਹੀਂ।
ਹਾਂ, ਆਇਆ ਬੇਅੰਤ, ਹੁਣ ਅਗਲਾ ਕਹਿ ਦਿੰਦਾ ਬਈ, ਅਗਲਾ ਆਪਣੇ ਤੇਰੇ ਚੈਨਲ ਤੇ ਵੀਡੀਓ ਕੱਢ ਕੇ ਦੇਖ ਲੇ, ਰਿਕਾਰਡ ਤੋੜਨ ਵਾਲੀਆਂ ਵੀਡੀਓ ਚੱਲੀਆਂ ਵੀਆਂ ਆਪਣੀਆਂ ਬਈ।
ਹਾਂਜੀ, ਸਹੀ ਸਹੀ ਗੱਲ ਆ ਬਾਈ, ਪਰਮਾਤਮਾ ਦੀ ਕਿਰਪਾ ਵੀ ਜਿਹੜੇ।
ਹਾਂ, ਆਪਾਂ ਰੱਬ ਤੋਂ ਯਾਰ ਡਰ ਕੇ ਗੱਲ ਕਰਦੇ ਆ ਬੇਅੰਤ, ਕੱਲ ਦਾ ਪਤਾ ਨਹੀਂ ਬਈ, ਅੱਜ ਦੇ ਟਾਈਮ ਤੇ ਆਪਣੇ ਭਰਾ ਬਈ ਆਪਣਾ ਪੂਰਾ ਸਾਥ ਦਿੰਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ,
ਐ ਜਦੋਂ ਵੀਡੀਓ ਪਵਾ ਦਈਏ, ਦੂਜਾ ਦਿਨ ਤਾਂ ਬਈ ਵਾਹਿਗੁਰੂ ਦੀ ਕਿਰਪਾ, ਐ ਨਹੀਂ ਪਤਾ ਆਹ ਵੱਛੀਆਂ ਵਿਕਣੀ ਨਾ ਹੈ, ਕਿਉਂਕਿ ਹਾਂ ਉਹਦਾ ਦਾਤ ਦੀ ਮਿਹਰ ਆ।
ਸਹੀ ਗੱਲ ਹੈ। ਸਹੀ ਹੈ। ਉਹ ਤਾਂ ਦਾਤੇ ਦੀ ਮਿਹਰ ਆ ਬਾਈ, ਬਾਕੀ ਸਾਰੇ ਭਰਾ ਏਦਾਂ ਹੀ ਜੁੜੇ ਰਹਿਣ।
ਪਰ ਬਈ ਰੱਬ ਤੋਂ ਡਰ ਕੇ ਗੱਲ ਕਰਦਾ ਬੇਅੰਤ, ਦੂਜਾ ਦਿਨ ਤਾਂ ਆਪਾਂ ਚੜਾਇਆ ਹੀ ਨਹੀਂ ਕਦੇ।
ਨਹੀਂ ਸਹੀ ਹੈ।
ਪਹਿਲੀ ਗੱਲ ਆਪਾਂ ਨੂੰ ਐ ਹੁੰਦਾ ਬਈ ਮੈਂ 1000 1500 ਨਫਾ ਹੀ ਵੇਣਾ ਹੁੰਦਾ, ਹੁਣ ਆ ਪੰਜ ਵੱਛੀਆਂ ਆਪਾਂ ਨੂੰ 1000 1000 ਦੇ ਗਈਆਂ, 5000 ਬਣ ਗਿਆ ਹੈ।
ਨਹੀਂ ਸਹੀ ਹੈ, ਸਹੀ ਗੱਲ ਹੈ।
ਕੋਈ ਬੰਦਾ ਬਚਾ ਕੇ ਦਿਖਾਵੇ।
ਪਰ ਬੱਚੀ ਕੋਈ ਦਿੰਦਾ ਨਹੀਂ ਕੋਈ ਇਸ ਤਰ੍ਹਾਂ ਜਿਵੇਂ ਆਪਾਂ ਅੱਜ ਭਾਅ ਹੋਣਗੇ ਹਨਾ। ਤੇ ਨੰਬਰ ਬੋਲਦੇ ਆਪਦਾ ਕਿਰਾਂ ਬਾਈ।
ਨਹੀਂ ਯਾਰ ਬੇਅੰਤ, ਨੰਬਰ ਬਈ ਮੇਰਾ 98729 57848।
ਹਾਂਜੀ, ਠੀਕ ਹੈ ਜੀ।
ਅੱਜ ਬੇਅੰਤ ਇੱਕ ਆਪਾਂ ਹੋਰ ਨਵੀਆਂ ਵੈਰਾਈਟੀਆਂ ਲੈ ਕੇ ਆਏ ਆ।
ਹਾਂ, ਸਾਰੇ ਤਰ੍ਹਾਂ ਦੇ ਰੰਗ ਆ ਗਏ ਵੀ ਜਿਹੜਾ ਅਗਲੇ ਦਾ ਮਨ ਪਸੰਦ ਆ ਤੇ ਉਹੀ ਲੈ ਜਾਓ।
ਹਾਂ, ਤੇ ਪਤਾ ਕੀ ਸੀ ਬਈ ਐਤਕੀ
ਕੱਪੜੇ ਵਾਲੀ ਗੱਲ ਆ ਬਾਈ ਹਨਾ ਲਵਪ੍ਰੀਤ।
ਬੇਅੰਤ, ਪਤਾ ਕੀ ਚੱਕਰ ਆ ਬਈ, ਮੇਰੀ ਆਦਤ ਕੀ ਹੁੰਦੀ ਆ, ਮੈਂ ਕਿਸੇ ਨੂੰ ਗੁੰਮਰਾਹ ਕਰਕੇ ਨਹੀਂ ਪਸ਼ੂ ਦਿੰਦਾ ਬਈ।
ਸਹੀ ਸਹੀ ਗੱਲ ਆ।
ਹੁਣ ਮੈਨੂੰ ਉਹ ਜਰਸੀ ਬੱਛੀ ਲਈ, ਮੈਂ ਉਹ ਆਪਣੇ ਪਿੰਡੋਂ ਲਈ ਬੱਛੀ, ਕਿਉਂਕਿ ਉਹ ਆਪਣੀ ਇੱਧਰਲੀ ਆ।
ਹਾਂ,
ਹੁਣ ਕੀ ਕਰਦੇ ਆ ਲੋਕ, ਹਿਮਾਚਲ ਵਾਲੀਆਂ ਲਿਆ ਲਿਆ ਵੇਚਦੇ ਖਿਡੌਣੇ ਜੇ।
ਸਹੀ ਗੱਲ, ਪੰਜਾਬ ਵਾਲੀ ਜਰਸੀ ਆ ਉਹ। ਹਾਂ, ਪੇਟਲ ਜਿਹੀਆਂ ਬਣ ਜਾਂਦੀਆਂ ਤੇ ਬਸ।
ਹਾਂ, ਪਰ ਆਪਾਂ ਉਹ ਕੰਮ ਨਾ ਤਾਂ ਕੀਤਾ, ਨਾ ਰੱਬ ਕਰਾਵੇ ਬਈ।
ਸਹੀ ਸਹੀ ਗੱਲ।
ਹਾਂ ਬਈ ਬੇਅੰਤ, ਜਿੱਧਰੋਂ ਤੇਰਾ ਮਨ ਆ।
ਕਿੱਧਰਲੇ ਪਾਸੋਂ ਕਰਕੇ ਸ਼ੁਰੂ ਵੀਰ? ਸਹੀ ਗੱਲ ਹੈ, ਤੇ ਫਿਰ ਇੱਧਰੋਂ ਹੀ ਕਰ ਲੈ ਸ਼ੁਰੂ ਵੀਰੇ। ਤੇ ਕਿੰਨੀ ਉਮਰ ਆ ਬੱਚੇ ਦੀ, ਕੀ ਡਿਟੇਲ ਆ ਵੀਰੇ ਇਹਦੀ?
ਬੇਅੰਤ, ਅਗਲਾ ਕਹਿ ਦਿੰਦਾ ਹੁਣ ਆਪਾਂ ਆਹ ਵੇਖ ਲਾ, ਲੈ ਚੱਕ ਵੇਖ, ਆਉਂਦੇ ਆ ਨਾ ਫੋਨ ਹੈ।
ਹਾਂਜੀ, ਹਾਂ, ਸਹੀ ਗੱਲ ਆ ਭਰਾ, ਸਹੀ ਗੱਲ ਹੈ ਵੀਰੇ।
ਤੇ ਮੈਂ ਤੈਨੂੰ ਦੱਸਦਾ, ਅਗਲਾ ਕਹਿੰਦਾ ਬਈ ਲਵਪ੍ਰੀਤ ਦੀਆਂ ਬੱਛੀਆਂ ਬਈ ਕਿਵੇਂ ਵੇਚਦੀਆਂ, ਐਂ ਵੇਚਦੀਆਂ ਬਈ।
ਲਓ ਵੀ ਸੱਜਣੋ, ਪਹਿਲਾਂ ਤਾਂ ਥਣ ਝੋਲੀ ਕਰੋ ਚੈੱਕ। ਹਾਂ, ਸਹੀ ਗੱਲ ਆ ਬਾਈ।
ਹੁਣ ਇਹ ਬੱਛੀ ਆ, ਹਾਂ ਦੇਖੀ ਚਾਰ ਹੀ ਥਣ, ਥਣ ਵੇਖ ਬਈ।
ਥੱਲੇ ਕੁਆਲਿਟੀ ਦੇਖੋ ਤੁਸੀਂ ਜੀ, ਜਿਵੇਂ ਗੱਬਣ ਦੀ ਹੁੰਦੀ ਹੈ ਨਾ, ਇਹ ਇੱਕ ਤਰ੍ਹਾਂ ਭੁਲੇਖਾ ਪਾਉਂਦੀ ਆ। ਹਾਂ, ਬਿਲਕੁਲ ਮੋਟੇ ਮੋਟੇ ਬੇਰਾਂ ਵਰਗੇ। ਤੇ ਕੀ ਡਿਟੇਲ ਆ ਇਹਦੀ ਵੀਰੇ?
ਬੇਅੰਤ, ਆਪਾਂ ਕਹਿੰਦੇ ਹੁੰਦੇ ਅੱਗੇ ਵੀ ਵੀਡੀਓ 'ਚ, ਆਪਾਂ ਨੂੰ ਤਾਂ ਬਈ ਜਿਹਦੇ ਕੋਲੇ 50 ਕਿੱਲੇ ਉਹ ਵੀ ਇੱਕ ਬਰਾਬਰ ਆ, ਜਿਹੜੇ ਭਰਾ ਕੋਲੇ ਬਈ ਪਸ਼ੂਆਂ ਦਾ ਗੁਜ਼ਾਰਾ, ਮੇਰੇ ਲਈ ਤਾਂ ਉਹ ਵੀ ਇੱਕ ਬਰਾਬਰ ਆ ਬਈ।
ਸਹੀ ਗੱਲ ਆ। ਸਹੀ ਗੱਲ ਆ। ਬਾਕੀ ਆਉਣ ਵੀਰੇ ਜਿਹੜਾ ਜੈਨੂਅਨ ਜੇ ਰੇਟ ਹੋਣ ਤੇ ਜਿਹੜੇ ਨਵੇਂ ਵੀਰ ਆਪਣੇ ਭਰਾ ਪਸ਼ੂ ਪਾਲਣ ਦੇ ਵਿੱਚ ਆ ਰਹੇ ਤੇ ਅਗਲਾ ਸ਼ੌਂਕ ਵੀ ਪੂਰਦਾ ਨਾ, ਕੁਆਲਿਟੀ ਵੀ ਮਿਲ ਜਾਂਦੀ ਆ।
ਆਪਾਂ ਹਾਂ ਹਾਂਜੀ, ਪਤਾ ਬਈ ਕੀ ਚੱਕਰ ਆ, ਮੈਨੂੰ ਐ ਹੁੰਦਾ ਯਾਰ ਬੇਅੰਤ, ਸ਼ੌਂਕ ਵੀ ਬਈ ਐਂ ਤਾਂ ਹੈ ਨਹੀਂ ਬਈ ਮੈਂ ਰੱਬ ਆ ਬਈ, ਕਈ ਵਾਰੀ ਬਈ ਆਪ ਤੋਂ ਵੀ ਮਾੜੀ ਵੱਛੀ ਦੇ ਸਕਦੀ ਜਾ ਜਾਂਦੀ ਆ ਹਨਾ।
ਹਾਂਜੀ, ਹੋ ਜਾਂਦੀਆਂ ਬਾਈ ਗਲਤੀਆਂ, ਐ ਤਾਂ ਨਹੀਂ ਆਪਾਂ ਕਿਹੜਾ ਕੋਈ ਐਡੀ ਕੋਈ ਆਪਾਂ।
ਪਰ ਆਪਾਂ ਜਿਹੜੇ ਭਰਾਵਾਂ ਕੋਲੇ ਬਈ ਮਾੜੀ ਵੱਛੀ ਕਿਤੇ ਗਈ ਹੋਵੇ, ਪਰ ਹਜੇ ਤੱਕ ਤਾਂ ਆਪਾਂ ਨੂੰ ਕੋਈ ਲਾਂਭਾ ਆਇਆ ਨਹੀਂ ਬਈ, ਉਹਨਾਂ ਤੋਂ ਆਪਾਂ ਮਾਫੀ ਚਾਹੁੰਦੇ ਆ ਜਿਨ੍ਹਾਂ ਕੋਲੇ ਬਈ ਕੋਈ ਨਿਕਲੀ ਹੋਵੇ ਹਨਾ, ਪਰ ਹਜੇ ਤੱਕ ਕੋਈ ਨਹੀਂ ਆਈ।
ਸਹੀ ਗੱਲ ਆ। ਸਹੀ ਗੱਲ, ਸਹੀ ਗੱਲ ਹੈ। ਹਾਂ, ਕੋਈ ਆਪਾਂ ਕਿਹੜਾ ਕੋਈ ਅੰਦਰ ਤਾਂ ਵੜੇ ਨਹੀਂ, ਜਿੰਨੀ ਕਿ ਜਿੰਨਾ ਆਪਾਂ ਨੂੰ ਅੰਦਰੋਂ ਅਗਲਾ ਗਾਂਹ ਤੋਂ ਆਪਾਂ ਲੈ ਕੇ ਆਉਂਦੇ ਹਨਾ।
ਹਾਂ ਹਾਂ ਬਈ, ਪਤਾ ਕੀ ਚੱਕਰ ਆ, ਬੇਅੰਤ, ਪਰ ਅੱਜ ਤਾਈਂ ਆ ਵੱਛੀਆਂ ਮੱਥੇ ਲੱਗਦੀਆਂ, ਹਜੇ ਤੱਕ ਲਾਂਭਾ ਨਹੀਂ ਆਇਆ ਕੋਈ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰੱਖੇ।
ਫੇਰ ਵੀ ਆਪਾਂ ਨੂੰ ਆਏ ਹੁੰਦਾ ਯਾਰ ਬਈ ਜਿਹਦੇ ਕੋਲੇ ਕੋਈ ਮਾੜੀ ਨਿਕਲੀ ਬਈ ਮਾਫੀ ਚਾਹੁੰਦੇ ਆ, ਪਰ ਆਪਦੇ ਵੱਲੋਂ ਆਪਾਂ ਓਕੇ ਦੀ ਰਿਪੋਰਟ ਦਿੰਦੇ ਆ।
ਸਹੀ ਗੱਲ ਆ ਵੀਰੇ। ਤੇ ਫਿਰ ਦੱਸ ਫਿਰ ਕਿੰਨੀ ਉਮਰ ਹੋਊ ਇਹਦੀ?
ਆ ਬਈ ਬੇਅੰਤ, 5.5 ਮਹੀਨਿਆਂ ਦੀ ਵੱਛੀ ਆ ਬੇਅੰਤ।
5.5 ਮਹੀਨੇ ਉਮਰ ਆ ਵੱਛੀ ਦੀ। ਤੇ
ਇਹ ਮੈਂ ਉਹ ਭਰਾਵਾਂ ਲਈ ਲੈ ਕੇ ਆਉਣਾ ਜਿਨ੍ਹਾਂ ਨੂੰ ਬਈ ਐ ਬਰੀਡ ਦਾ।
ਕੋਈ ਪਤਾ ਕਿਹੜੇ ਸੀਮਨ ਦੀ ਆ?
ਬੇਅੰਤ ਰੂ ਹੈ ਨਾ ਬਈ ਰਿਕਾਰਡ ਆਇਆ ਨਹੀਂ, ਬੱਚਿਆਂ ਨੂੰ 1.5 ਘੰਟਾ ਹੀ ਹੋਇਆ ਬਈ ਆਈਆਂ ਨੂੰ।
ਠੀਕ ਹੈ, ਹਾਂਜੀ ਸਹੀ ਗੱਲ ਆ।
ਹਾਂ
ਪਹਿਲਾਂ ਕੁਆਲਿਟੀ ਕਰੋ ਚੈੱਕ ਜੀ, ਫੇਸ ਕੁਆਲਿਟੀ ਦੇਖੋ ਤੇ ਬਿਲਕੁਲ ਐ ਪੂਰੇ ਚਮਕਦਮ ਵਾਲੀ ਆ।
ਨਾ ਪੁੱਤ ਓਏ ਸੁਣਿਆ, ਦੰਦੋਂ ਖੀਰੀ ਹੋਈ ਯਾਰ, ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਸਹੀ ਆ। ਉਹ ਤਾਂ ਦੰਦੋਂ ਤਾਂ ਬਾਈ ਦਿਸੀ ਜਾਂਦਾ, ਬੱਚੇ ਦੀ ਉਮਰ ਤੋਂ ਅੰਦਾਜ਼ਾ ਹੋ ਜਾਂਦਾ, ਸਰੀਰ ਤੋਂ।
ਬੇਅੰਤ ਇੱਕ ਨਾ ਗੋਹਾ ਵਾਲਾ ਇਹ ਤੇ ਖੁੱਲੀ ਫਿਰਦੀ ਸੀ ਬੱਚੀ ਹੈ, ਤੇ ਕੀ ਹੋਇਆ ਤਾਈਓ ਇਹ ਉਨੀ ਨਵਾਈ ਨਮੋਈ ਨਹੀਂ ਗਈ।
ਹਾਂ ਠੀਕ ਹੈ, ਠੀਕ ਹੈ। ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਹੋ ਗਿਆ ਇੱਕ ਮਿੰਟ ਯਾਰ, ਆਪਾਂ ਨਾ
ਛੱਡ ਖੜਾ ਵੀਰੇ, ਗਰੰਟੀ ਹੈ ਇਸ ਗੱਲ ਦੀ ਤਾਂ ਆਪਾਂ ਨੂੰ ਵੀ ਪਤਾ ਵੀ ਬੱਚਾ ਖੀਰਾ ਹੀ ਹੋਊਗਾ।
ਕੋਈ ਨੀ, ਚੱਲ ਕੋਈ ਨਾ ਯਾਰ, ਸ਼ੱਕ ਕਢਾ ਦਈਏ ਯਾਰ।
ਚਲੋ ਕੋਈ ਗੱਲ ਨਹੀਂ, ਐਂ ਵੀ ਜਿਹੜਾ ਪਸ਼ੂ ਹਾਂ ਦੰਦੋਂ ਖੀਰੀ ਹੈ ਬਾਈ, ਕਿਉਂਕਿ ਉਸ ਗੱਲ ਨੂੰ ਆਪਾਂ ਕਹਿੰਦੇ ਹਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੋਵੇ, ਹਨਾ।
ਲੈ ਬਈ। ਹਾਂ
ਤੇ
ਬੇਅੰਤ ਪਤਾ ਕੀ ਚੱਕਰ ਆ ਯਾਰ, ਤੈਨੂੰ ਦੱਸਿਆ ਆਪਾਂ ਤੋਂ ਐ ਬੇਈਮਾਨੀਆਂ ਹੀ ਨਹੀਂ ਹੁੰਦੀਆਂ।
ਸਹੀ ਗੱਲ।
ਬੇਅੰਤ ਹੁਣ ਅੱਧੇ ਲੋਕ ਮੈਨੂੰ ਕਹਿ ਦਿੰਦੇ ਆ ਬਈ ਤੂੰ ਤੇਰਾ ਜਿਹੜਾ ਕੈਮਰੇ ਵਾਲਾ ਬੰਦਾ ਵੀ ਵੀਡੀਓ ਬਣਾਉਂਦੇ ਆ ਜਿਹਦੇ ਤੂੰ, ਉਹ ਬਈ ਮਗਰੋਂ ਵੀ ਤੋਰ ਕੇ ਦਿਖਾਉਂਦਾ।
ਸਹੀ ਗੱਲ ਹੈ। ਹੂੰ
ਅੱਧੇ ਕੀ ਕਰਦੇ ਬਈ ਚੱਕੀ ਵੱਛੀ ਖੋਲੀ ਇੱਥੇ ਬੰਨਤੀ, ਨਾ ਤਾਂ ਐ ਪਤਾ ਲੱਗਦਾ ਬਈ ਇਹ ਲੱਤੋਂ ਖੁਚਲੀ ਆ ਜਾਂ ਕਿਵੇਂ ਆ, ਹਨਾ।
ਹੂੰ ਸਹੀ ਗੱਲ ਹੈ ਬਾਈ, ਇਹ ਤਾਂ ਸਹੀ ਗੱਲ ਹੈ। ਕੋਈ ਦੂਰੋਂ ਨੇੜੋਂ ਭਰਾ ਆਉਂਦਾ, ਅਗਲੇ ਨੂੰ ਸਹੀ ਜੱਜਮੈਂਟ ਤਾਂ ਹੋਵੇ ਨਾ ਕਮ ਸੇ ਕਮ।
ਪਰ ਆਪਾਂ ਉਹ ਕੰਮ ਨਹੀਂ ਕਰਦੇ। ਹਾਂ ਹਾਂ, ਹੁਣ ਮਗਰੋਂ ਤੋਰਾ ਚੈੱਕ ਕਰਾਈ ਬਈ।
ਚਲੋ ਤਸੱਲੀ ਕਰਨਾ ਅਗਲੇ ਦਾ ਫਰਜ਼ ਆ, ਪਰ ਜਿੰਨਾ ਆਪਣੇ ਤੋਂ ਹੋ ਸਕਦਾ ਵੀ ਜਿਹੜੀ ਕੋਈ ਮਾੜੀ ਮੋਟੀ ਕਈ ਕੋਈ ਰਹਿ ਜਾਂਦੀ ਹੈ ਇੱਕ ਅੱਧੀ ਗੱਲ ਬਾਈ।
ਹਾਂ ਬਈ ਬੇਅੰਤ ਕਈ ਵਾਰੀ ਅਗਲਾ ਕਹਿੰਦਾ ਐ ਜੇ ਤੁਰਦੀਆਂ ਇਹ ਨਾ ਖੁੱਲੀਆਂ ਫਿਰਦੀਆਂ ਆਈਆਂ ਬਈ, ਤਾਂ ਉਹਨਾਂ ਪੜੇ ਇਹ ਤੁਰਨਾ ਨਹੀਂ ਆਉਂਦਾ।
ਹਾਂ ਐ ਬਿਲਕੁਲ ਉੱਪਰੋਂ ਸਟੇਟ ਆ ਤੇ ਸੋਹਣਾ ਲੈਗ ਸਕੋਰ ਆ, ਵਧੀਆ ਖੜਵੀਂ ਲੱਕ ਦੀ ਵੱਛੀ ਆ ਤੇ ਚੰਗੀ ਕੱਦ ਕਾਠ ਵਾਲੀ ਵੱਛੀ ਤਿਆਰ ਹੋਊਗੀ।
ਬੇਅੰਤ ਅਗਲਾ ਕਹਿੰਦਾ ਫੀਡ ਤੇ ਪਲੀ ਆਈ ਆ ਬੱਚੀ, ਕੋਈ ਮਗਰੋਂ ਮਾੜਾ ਕੈਮਰਾ ਮਾਰੀ ਬੇਅੰਤ, 2 ਮਿੰਟ ਲੱਗਣਗੇ ਜ਼ਰੂਰ। ਹੁਣ ਕੈਮਰਾ ਮਾਰ ਦੀਂਦਾ ਢਿੱਡ ਕਿਸੇ ਪਾਸੇ
ਸਹੀ ਗੱਲ। ਨਾ ਨਾ ਬਾਈ, ਬਿਲਕੁਲ ਚਾਰ ਥਣ ਮੋਟੇ ਮੋਟੇ ਪੂਰੇ ਐਨ ਜਿਵੇਂ ਗੱਭਣ ਹੁੰਦੀ ਹੈ ਵੱਛੀ, ਐਂ ਭੁਲੇਖਾ ਪਾਉਂਦੀ ਆ।
ਇੱਕ ਰਾ ਫੇਰ ਲੇਵੇ ਚੈੱਕ ਕਰਾ ਦੇ ਬਈ।
ਤੇ ਕੁਆਲਿਟੀ ਪੂਰੀ ਇੱਕ ਨੰਬਰ ਹੈ ਜੀ। ਰੰਗਬਾਜ਼ ਵੱਛੀ ਆ, ਸੋਹਣਾ ਰੰਗ ਪ੍ਰਿੰਟ ਆ।
ਦੇਖ ਬਈ ਕਰਾਈ ਚੈੱਕ ਵੇਖ।
ਹਾਂ ਮੈਂ ਕਿਹਾ ਜੀ ਗੱਲਾਂ ਹੀ ਕਾਹਦੀਆਂ ਯਾਰ ਬਾਈ, ਇਹ ਤਾਂ ਵੱਡੀਆਂ ਮੱਛੀਆਂ ਨੂੰ ਵੀ ਮਾਤ ਪਾਉਂਦੀ ਹੈ।
ਹਾਂ ਬੇਅੰਤ ਹੁਣ ਗੱਲ ਮੁੱਲ ਦੀ ਕਰੀਏ, ਆਹੀ ਬੱਚੀ ਪਿੰਜਰੇ ਚ ਹੋਵੇ ਅਗਲਾ 28-30 ਹਜ਼ਾਰ ਮੰਗ ਲਿਆ, ਆਪਾਂ ਨੇ ਉਹ ਕੰਮ ਕੁਮ ਕਰਨਾ ਬਾਈ।
ਹਾਂਜੀ, ਕੀ ਡਿਮਾਂਡ ਹੋਊ? ਸਹੀ ਗੱਲ ਹੈ ਬਾਈ।
ਮੁੱਲ ਬੱਚੀ ਦਾ 13,000 ਰੁਪਈਆ, 100 ਕਿਲੋਮੀਟਰ ਕਿਰਾਇਆ ਫ੍ਰੀ, ਮਾਨ ਤਾਨ ਕਰ ਦਾਂਗੇ ਮੌਕੇ ਤੇ।
ਆਪਾਂ ਕਿੰਨੇ ਦੀ ਦੇਵਾਂਗੇ? ਲਓ ਵੀ ਸੱਜਣੋ, ਫਿਰ ਇਦੂ ਅੱਗੇ ਤਾਂ ਰੱਬ ਦਾ ਨਾਂ ਹੀ ਹੈ। ਤੇ ਪਰ ਲਵਪ੍ਰੀਤ ਦੇ ਮੁੱਲ ਤਾਂ ਇਹ ਜਮਾਂ ਹਰੇਕ ਮਾਰਕੀਟ ਨਾਲੋਂ, ਆਪਾਂ ਵੀ ਇਸ ਗੱਲ ਦਾ ਦਾਅਵਾ ਕਰ ਸਕਦੇ ਹਾਂ ਵੀ ਮਾਰਕੀਟ ਨਾਲੋਂ ਨਿੱਕੇ ਬੱਚਿਆਂ ਦਾ ਵੀ 2-4 ਹਜ਼ਾਰ 5000 ਦਾ ਵੱਟਾ ਹੋਊ ਵੀਰੇ, ਹਨਾ ਲਵਪ੍ਰੀਤ?
ਬੇਅੰਤ ਹੁਣ ਤੂੰ ਵੀਡੀਓ ਬਣਾ ਕੇ ਆਉਣਾ, ਆਪਾਂ ਤੋਂ ਵੇਚਣ ਵਾਲੇ ਭਰਾ ਵੀ ਲੈ ਜਾਂਦੇ ਆ।
ਕੁਆਲਿਟੀ ਦੇਖੋ, 13,000 ਰੁਪਏ ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਤੇ ਆਹ ਕੁਆਲਿਟੀ, ਇਸ ਤਰ੍ਹਾਂ ਦੀ ਚੀਜ਼ ਨਹੀਂ ਕੋਈ ਦਿੰਦਾ, ਕਿਉਂਕਿ ਪਾਲਣ ਦਾ ਵੀ ਸਵਾਦ ਆ ਜੂ, ਜਿਹੜਾ ਕੋਈ ਭਰਾ ਜਾਊਗਾ, ਕੋੜ ਵੀ ਪਾਲਣਾ ਤੇ ਖੋਰ ਵੀ ਪਾਲਣਾ, ਘੋੜ ਵੀ ਪਾਲਣਾ, ਉਹ ਗੱਲ ਹੈ ਹਨਾ।
ਹਾਂਜੀ ਹਾਂ ਬਈ, ਬਈ ਕਰਮ ਵਾਲੀ ਚੱਲ ਮੈਂ ਐ ਨਹੀਂ ਕਹਿੰਦਾ ਬਈ ਵੱਡੀਆਂ ਫੜਾ ਮਾਰਦੀ ਏ ਬੇਅੰਤ ਹਨਾ, ਬਈ ਲੱਖ ਦੀ ਵੀ ਕੋਈ 1.5 ਲੱਖ ਦੀ ਨਾ ਬਾਲਾ ਰੱਬ ਉਮਰ ਲਾਵੇ ਬੱਚੀ ਜਿਹਦੇ ਤਿਆਰ ਹੋ ਗਈ 90-95 ਹਜ਼ਾਰ ਦੀ ਤਾਂ ਵਿਕੂਗੀ।
ਹਾਂਜੀ, ਚੰਗੀ ਚੀਜ਼ ਪਾਲਾਂਗੇ ਤਾਂ ਚੰਗਾ ਹੀ ਮੁਨਾਫਾ ਹੋਊਗਾ। ਬਹੁਤ ਸੋਹਣੀ ਵੱਛੀ ਹੈ। ਜਾਂ ਵੱਛੀ ਦੀ ਕੁਆਲਿਟੀ ਬਹੁਤ ਇੱਕ ਨੰਬਰ ਆ ਵੀਰੇ ਯਾਰ, ਐਂ ਰੰਗ ਪ੍ਰਿੰਟ ਬਹੁਤ ਸੋਹਣਾ ਤੇ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ, ਜਾਤ ਵਾਲੀ ਆ, ਬਰੀਡ ਵਾਲੀ, ਬਾਕੀ ਰੰਗ ਪ੍ਰਿੰਟ ਸੋਹਣਾ।
ਹਾਂ ਮਗਰੋਂ ਪਿੱਠ ਪੁੜਾ ਵੇਖ ਕਿੰਨਾ ਚੌੜਾ।
ਤੇ ਹੁਣ ਆ ਜਾਈਏ 2 ਨੰਬਰ ਤੇ।
ਬੇਅੰਤ, ਜਿਹੜੀ ਆਹ ਵੱਛੀ ਆ ਹਨਾ ਬਾਈ, ਤੈਨੂੰ ਮੈਂ ਦੱਸਦਾ ਬਾਈ।
ਇਹਦੀ ਕਿੰਨੀ ਉਮਰ ਹੋਊ?
ਹੁਣ ਇਹ ਵੱਛੀ ਆ ਥੋੜਾ ਬਾਈ ਭਾਅ ਤਾਂ ਆਪ ਤੋਂ ਵੀ ਤੇਜ਼ ਲਈ ਗਈ, ਕਿਉਂਕਿ ਵੱਛੀ ਦੇ ਕਰੈਕਟਰ ਬਾਹਲੇ ਚੰਗੇ ਸੀ।
ਕੁਆਲਿਟੀ ਬਾਹਲੀ ਚੰਗੀ ਹੈ ਬਾਈ।
ਜਿੰਨੀ ਕਹਿੰਦੇ ਕੁਆਲਿਟੀ ਓਨੀ ਆ ਵੱਛੀ ਦੀ।
ਕਿੰਨੀ ਉਮਰ ਹੋਊ ਬਾਈ ਇਹਦੀ?
ਬੇਅੰਤ, ਇਹਦਾ ਨਾ ਬੰਦੇ ਨੇ ਪ੍ਰੋਪਰ ਰਿਕਾਰਡ ਦਿੱਤਾ ਆਪਾਂ ਨੂੰ।
ਠੀਕ ਹੈ।
ABS ਦੇ ਸਟ੍ਰਾਈਕਰ ਦੀ ਆ ਬਾਈ ਇਹ।
ਠੀਕ ਹੈ, ABS ਦੇ ਸਟ੍ਰਾਈਕਰ ਦੀ।
ਹਾਂ।
ਤੇ ਕੋਈ ਮਦਰ ਰਿਕਾਰਡ ਇਹਦਾ?
ਹੈ ਬਈ, ਇਹਦੀ ਉਮਰ ਹੈ ਜਿਹੜੀ 7 ਮਹੀਨੇ ਤੇ 3-4 ਦਿਨਾਂ ਦੀ ਆ ਬਾਈ।
ਠੀਕ ਹੈ, 7 ਮਹੀਨੇ ਤੇ 3-4 ਦਿਨ ਉੱਤੇ ਆ।
ਇਹਦੀ ਮਾਂ ਦਾ ਰਿਕਾਰਡ ਬਾਈ 42 ਲੀਟਰ ਦਾ ਵੱਛੀ ਦਾ।
ਠੀਕ ਹੈ।
ਤੇ ਹੁਣ ਬਾਈ ਚੀਜ਼ਾਂ ਚੈੱਕ ਕਰਾ।
ਸਹੀ ਗੱਲ ਹੈ। ਲਓ ਵੀ ਸੱਜਣੋ, ਪਹਿਲਾਂ ਤਾਂ ਉੱਪਰੋਂ ਦੇਖੋ ਪਿੱਠ ਪੁੜੇ ਦੀ ਬਣਾਵਟ, ਕੁਆਲਿਟੀ।
ਇੱਥੋਂ ਚੈੱਕ ਕਰਾਈ।
ਬਿਲਕੁਲ ਸਿੱਧੀ ਹੱਡੀ ਵਾਲੀ, ਰੀੜ੍ਹ ਦੀ ਕੋਈ ਢੂਈ ਨਹੀਂ ਚੱਕਦੀ।
ਹਾਂ।
ਬਹੁਤ ਸੋਹਣੀ ਖੜਨੀ ਖੁੜਨੀ ਤੋਂ ਪਤਾ ਲੱਗ ਜਾਂਦਾ।
ਆ BCS ਦੇਖ ਬਾਈ, ਚੈੱਕ ਕਰਾਈ ਬੇਅੰਤ ਵੱਛੀ।
ਮਾੜਾ ਜਿਹਾ ਰੱਸਾ ਛੱਡੀ ਵੇਖੀ, ਢਿੱਲਾ, ਖੜਨੀ ਖੁੜਨੀ ਵੱਛੀ ਜਦੋਂ ਖੜਦੀ ਐ ਹਿਰਨ ਵਾਂਗੂ ਖੜੀ ਆ, ਖੁੱਲੇ ਡੁੱਲੇ ਅੰਗਾਂ ਵਾਲੀ ਵੱਛੀ ਆ। ਹੱਡ ਪੈਰ ਵੀ ਮਜ਼ਬੂਤ ਆ ਵੱਛੀ ਦੇ, ਖੜਨੀ ਦੇਖੋ ਜੀ, ਬਿਲਕੁਲ ਲੰਮੀ ਧੌਣ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹਾਂ।
ਬਾਕੀ ਬੇਅੰਤ, ਆ। ਲੈਗ ਸਕੁਏਅਰ ਚੈੱਕ ਕਰਾਈ। ਵੇਖ।
ਬਿਲਕੁਲ ਐ ਨਹੀਂ ਕੋਈ ਪਿੱਛੇ ਨੂੰ ਲੱਤ ਜੀ ਕੱਢ ਜੂ, ਹਨਾ?
ਹਾਂ।
ਉਸੇ ਤਰ੍ਹਾਂ ਨਹੀਂ, ਪੇਟ ਪੂਟ ਭੋਰਾ ਨਹੀਂ ਗਾ, ਬਿਲਕੁਲ ਛਾਂਟਵੇਂ ਸਰੀਰ ਦੀ ਆ। ਤੇ ਜਿਹੜੀ ਫੀਡ ਤੇ ਪਲੀ ਵੱਛੀ ਆ ਬਈ, ਉਹ ਤਾਂ ਹਨਾ।
ਬਾਕੀ ਬੇਅੰਤ, ਅਗਲਾ ਜਿਹੜੀ ਉਹ ਪੂਛ ਜੀ ਮਿਣਦੇ ਹੁੰਦੇ ਆ, ਹਨਾ, ਬੰਦੇ ਨੇ ਮੈਨੂੰ ਨਿਸ਼ਾਨੀਆਂ ਦੱਸੀਆਂ, ਪੂਛ ਵੀ ਮਿਣੇ ਆ ਕੇ।
ਸਹੀ ਗੱਲ ਆ।
ਵੇਖੀ ਮਗਰੋਂ ਦੇਖ ਬਈ।
ਕੁਆਲਿਟੀ, ਸਹੀ ਗੱਲ ਆ, ਖੁੱਚਾਂ ਤੱਕ ਪੂਛ ਹੈ ਨਾ।
ਆ ਵੇਖ ਝੋਲੀ।
ਸਹੀ ਗੱਲ, ਝੋਲੀ ਤਾਂ ਗੱਭਣਾਂ ਵਾਂਗੂ ਹੀ ਆ, ਚਾਰ ਹੀ ਥਣ, ਫੋੜ ਸ਼ੰਗ ਭੋਰਾ ਨਹੀਂ, ਬਹੁਤ ਸੋਹਣੀ ਵੱਛੀ ਆ ਸੱਜਣੋ। ਜਿਹੜੇ ਭਰਾ ਨੇ ਕੋਈ ਨਵਾਂ ਪਸ਼ੂਆਂ ਦੇ ਨਵੀਆਂ ਵੱਛੀਆਂ ਪਾਲਣੀਆਂ ਕੋਈ ਲੈ ਕੇ, ਤੇ ਬਹੁਤ ਚੰਗਾ ਜਾਣੀ ਕਿ ਤੁਹਾਡੇ ਕੋਲੇ ਵਧੀਆ ਆਪਸ਼ਨ ਹੈ।
ਜਿਹਨੇ ਬੇਅੰਤ ਜਿਹਨੇ ਆਹ ਵੱਛੀ ਦਾ ਰੇਟ ਦੇਖਣਾ, ਉਹ ਤਾਂ ਲੈ ਹੀ ਨਹੀਂ ਸਕਦਾ।
ਕੀ ਡਿਮਾਂਡ ਹੋਊ ਵੀਰੇ ਦੀ?
ਇਹਦੀ ਡਿਮਾਂਡ ਬੇਅੰਤ 22,000 ਰੁਪਿਆ ਬਾਈ, 100 ਕਿਲੋਮੀਟਰ ਕਿਰਾਇਆ ਫ੍ਰੀ।
22,000 ਰੁਪਿਆ ਡਿਮਾਂਡ ਆ, 100 ਕਿਲੋਮੀਟਰ ਪਹੁੰਚ ਫ੍ਰੀ ਆ।
ਪਰ ਮੈਨੂੰ ਜਿੱਥੋਂ ਤੱਕ ਮਾਣ ਆ, ਵੱਛੀ ਦਾ ਚਲ ਆਪਾਂ ਰੇਟ ਕਰਤਾ, ਇਹ ਹੁਣ ਵੀ ਵੱਛੀ ਆਪਾਂ ਐ ਵੇਚਣੇ ਵੀ 25-26 ਹਜ਼ਾਰ
ਹਾਂ, ਹੈਗੀ ਆ ਬਾਈ, ਸਹੀ ਗੱਲ ਆ। ਕੁਆਲਿਟੀ ਇੱਕ ਨੰਬਰ ਆ ਵੀਰੇ ਯਾਰ, ਚੀਜ਼ ਨੇ ਵੇਖਣਾ।
ਮਗਰੋਂ ਚੈੱਕ ਕਰਾਈ, ਕੋਈ ਢਿੱਡ ਢੁੱਡ ਮਗਰੋਂ ਇੱਧਰ ਕਰਦੇ ਆ ਆਪਾਂ। ਹੁਣ ਮਗਰੋਂ ਚੈੱਕ ਕਰਾ ਬਈ।
ਤੋਰਾ ਤਾਰਾ ਇੱਕ ਨੰਬਰ ਆ ਸੱਜਣੋ, ਕਰੋ ਚੈੱਕ।
ਆ ਵੇਖ, ਮਗਰੋਂ ਚੈੱਕ ਕਰਾ।
ਚਾਰ ਹੀ ਥਣ ਆ।
ਆ ਵੇਖ ਬਈ।
ਫੋੜ ਸ਼ੰਗ ਭੋਰਾ ਨਹੀਂ।
ਬੜਾ ਫਲਾਣੇ ਨੇ 2 ਦੀ ਵੇਚਤੀ ਗਾ, 2.5 ਦੀ ਵੇਚਤੀ, ਆਹ ਚੀਜ਼ਾਂ ਵੇਚਦੀਆਂ।
ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਚੰਗੀ ਚੀਜ਼ ਬਾਈ ਵਿਕਦੀ ਆ, ਸਹੀ ਗੱਲ ਆ। ਵੱਛੀ ਦਾ ਤਾਂ ਖੜਨੀ ਖੁੜਨੀ ਤੋਂ ਪਤਾ ਲੱਗ ਜਾਂਦਾ ਵੀ
ਕੰਗਰੋੜ ਕੰਗਰੂੜ ਦੇਖ ਲੈ, ਆਏ ਨਹੀਂ ਬਈ ਤਾਂ ਘੋੜਾ ਆ ਬਣ ਗਿਆ, ਆਹ ਚੀਜ਼ਾਂ
ਹੀ ਦੀ ਬਣਾਵਟ ਬਹੁਤ ਚੰਗੀ ਆ। ਜਿਵੇਂ ਅੱਜ ਕੱਲ ਗਾਈਆਂ ਵੀ ਵਿਕਦੀਆਂ 1.5-1.5 ਲੱਖ ਦੀਆਂ ਖੜ, ਉਹ ਚੀਜ਼ਾਂ ਵੱਡੀਆਂ ਹੋਈਆਂ ਬਣਦੀਆਂ।
ਬੇਅੰਤ ਫੇਸ ਚੈੱਕ ਕਰਾ, ਜਮਾਂ ਬਰੀਕ ਬਈ, ਨਾ ਮੂੰਹ ਲੰਬਾ।
ਸਹੀ ਗੱਲ। ਮੈਂ ਕਿਹਾ ਕਿਆ ਬਾਤ ਹੈ। ਵੀਡੀਓ ਤਾਂ ਸੱਜਣੋ ਹੋ ਜਾਂਦੀ ਹੈ ਥੋੜੀ ਜਿਹੀ ਲੰਬੀ ਤੇ ਮਾਫੀ ਚਾਹੁੰਦੇ ਆ, ਪਰ ਆਪਾਂ ਕੁਆਲਿਟੀ ਵੀ ਇੱਕ ਨੰਬਰ ਆ ਤੇ ਦਿਖਾਈ ਵੀ ਆਪਾਂ ਚੀਜ਼ ਤੁਹਾਨੂੰ ਮੰਨ ਕੇ ਚੱਲੋ ਟੌਰ ਨਾਲ ਦਿੰਦੇ ਆ। 22,000 ਰੁਪਏ ਦੇ ਵਿੱਚ ਡਿਮਾਂਡ ਆ ਤੇ ਪਹੁੰਚ 100 ਕਿਲੋਮੀਟਰ ਠੀਕ ਹੈ।
100 ਕਿਲੋਮੀਟਰ ਬਈ। ਤੇ ਮੇਰੀ ਗੱਲ ਸੁਣ ਬੇਅੰਤ, ਕੱਲੀ ਵੀਡੀਓ ਨਹੀਂ ਹੁੰਦੀ ਬਾਈ, ਮੁੜ ਕੇ ਅਗਲਾ ਦੂਜਿਆਂ ਦੀਆਂ ਵੀਡੀਓ ਹੀ ਕਲਿੱਪਾਂ ਜਿਹੀਆਂ ਕੱਟ ਕੇ ਪਾਈ ਜਾਂਦਾ, ਇਹਨੇ ਠੱਗੀ ਮਾਰ ਲਈ, ਉਹ ਠੱਗੀ ਐਂ ਵੱਜਦੀ ਆ ਬਾਈ ਫਿਰ।
ਸਹੀ ਗੱਲ ਆ ਸੱਜਣੋ। ਇਹ ਆਪਣੇ ਆਪ ਹੀ ਜਿਹੜੇ ਲੋਕ ਭਰਾ ਮੰਨ ਕੇ ਚੱਲ, ਅਗਲਾ ਕਹਿੰਦਾ ਤੂੰ ਵੀਡੀਓ ਨਾ ਲੰਮੀ ਬਣਾਇਆ ਕਰ ਬਾਈ, ਛੋਟੀ ਬਣਾਇਆ
ਕਰ। ਮੁੜ ਕੇ ਫਿਰ ਅਗਲਾ ਦੂਜਾ ਹੋ ਜਾਂਦਾ।
ਫਿਰ ਦਿਸਦਾ ਕੁਛ ਨਹੀਂ ਪਸ਼ੂ ਦਾ, ਜਦੋਂ ਕੋਲੇ ਆ ਕੇ ਆਉਂਦੇ ਆ, ਉਦੋਂ ਅਗਲਾ ਕਹਿੰਦਾ ਯਾਰ ਵੀਡੀਓ ਵਾਲੇ ਨੇ ਠੱਗੀ ਮਾਰੀ ਆ। ਇਹ ਗੱਲ ਨਾ ਤੁਸੀਂ, ਹੱਥ ਜੋੜ ਕੇ ਭਰਾਵਾਂ ਅੱਗੇ ਬੇਨਤੀ ਆ ਵੀ ਵੀਡੀਓ ਵਾਲ ਨੂੰ ਇਸ ਤਰ੍ਹਾਂ ਦੀ ਗੱਲ ਨਾ ਕਿਹਾ ਕਰੋ ਵੀ ਛੋਟੀ ਬਣਾ।
ਬੇਅੰਤ, ਤੈਨੂੰ ਕੀ ਆ ਬਾਈ?
ਸਹੀ ਗੱਲ ਆ।
ਹਨਾ? ਤੂੰ ਤਾਂ 2 ਮਿੰਟਾਂ ਦੀ ਵੀ ਬਣਾ ਕੇ
ਮੈਨੂੰ ਕੀ ਆ, ਮੈਂ ਤਾਂ 1 ਮਿੰਟ ਚ ਕੈਮਰਾ ਘੁਮਾ ਕੇ ਤੇ ਫਟੀਰੀ ਬਣ ਜਾਣਾ।
ਤੈਨੂੰ ਆਇਆ ਬਾਈ, ਹੁਣ ਬਾਈ ਜੇ ਤੇਰਾ ਚੈਨਲ ਚੱਲਿਆ ਤਾਂ ਹੀ ਤੂੰ ਸੱਚਾਈਆਂ ਦਿਖਾਉਣਾ ਬੇਅੰਤ।
ਹਾਂ, ਸਹੀ ਗੱਲ ਆ ਵੀਰੇ।
ਚਾਰ ਹੀ ਥਣ ਆ ਬਾਈ ਵੱਛੀ ਦੇ।
ਹੁਣ 3 ਨੰਬਰ ਤੇ ਆ ਗਈ ਬਲੈਕ ਕਲਰ ਦੇ ਵਿੱਚ ਸੱਜਣੋ, ਕਰੋ ਚੈੱਕ ਜੀ। ਬਹੁਤ ਸੋਹਣੀ ਵੱਛੀ ਆ ਬਲੈਕ ਕਲਰ ਦੇ ਵਿੱਚ, ਉਹ ਉਸੇ ਤਰ੍ਹਾਂ ਹੀ ਆ, ਮੰਨ ਕੇ ਚੱਲੋ ਰੰਗ ਹੀ ਥੋੜਾ ਬਲੈਕ ਆ। ਇਹਦੀ ਕਿੰਨੀ ਉਮਰ ਹੋਊ ਲਵਪ੍ਰੀਤ?
ਬੇਅੰਤ, ਇਹਦੀ ਵੀ 7.5 ਮਹੀਨੇ ਦੀ ਆ ਬਾਈ।
7.5 ਮਹੀਨੇ ਉਮਰ ਆ। ਤੇ ਪਤਾ ਕਿਹੜੇ ਸੀਮਨ ਦੀ ਇਹ ਵੀਰੇ?
ਇਹ ਡੈਨਮਾਰਕ 40126 ਦੀ ਆ ਬਾਈ।
ਡੈਨਮਾਰਕ ਦੇ 40126 ਦੀ ਆ ਸੱਜਣੋ, ਦੰਦੋਂ ਖੀਰੀ ਆ। ਫੇਸ ਕੁਆਲਿਟੀ, ਮੱਥੇ 'ਚ ਟੋਆ, ਮੋਟੀ ਅੱਖ ਆ, ਬੋਦੀ ਵਾਲੀ ਵੱਛੀ ਆ।
ਲੈਗ ਸਕੋਰ ਚੈੱਕ ਕਰਾ ਵੱਛੀ ਦਾ ਬਾਈ।
ਮੈਂ ਕਿਹਾ ਜੀ ਕਿਆ ਬਾਤ ਆ।
ਆਏਗੀ BCS।
ਤੋਰਾ ਤਾਰਾ ਇੱਕ ਨੰਬਰ ਆ।
ਹਾਂ।
ਕੋਈ ਪੇਟਲ ਨਹੀਂ, ਕੋਈ ਕੁਛ ਨਹੀਂ ਆ, ਛਾਂਟਵੇਂ ਸਰੀਰ ਦੀ ਵੱਛੀ ਆ, ਸੋਹਣੇ ਅੰਗ ਪੈਰ ਆ। 7.5 ਮਹੀਨੇ ਵੱਛੀ ਦੀ ਉਮਰ ਆ। ਇੱਕ ਗੱਟਾ ਫੀਡ ਦਾ ਖਾ ਕੇ ਵੱਛੀ ਨੇ ਸੀਮਨ ਲੈ ਲੈਣਾ। ਤੇ ਸੋਹਣੀ ਪਿੱਠ ਪੁੜੀ ਦੀ ਬਣਾਵਟ ਆ, ਚਾਰ ਹੀ ਥਣ ਆ ਮੇਨ, ਫੋੜ ਸ਼ੰਖ ਭੋਰਾ ਨਹੀਂ ਗੀ। ਦੇਖੋ ਜੀ, ਬਿਲਕੁਲ ਉੱਪਰੋਂ ਸਟ੍ਰੇਟ ਆ, ਕੰਗਰੋੜ ਕੰਗਰਾੜ ਬਿਲਕੁਲ ਨਹੀਂ ਚੱਕਦੀ, ਸਾਫ ਸੁਥਰੇ ਅੰਗ ਪੈਰਾਂ ਦੀ ਵੱਛੀ ਆ, ਸੋਹਣੀ ਵਹਿੜ ਤਿਆਰ ਹੋਊ। ਲਵਪ੍ਰੀਤ, ਇਹਦੀ ਕੀ ਡਿਮਾਂਡ ਰਹੂ?
ਇਹਦੀ ਡਿਮਾਂਡ 17,000 ਰੁਪਈਆ।
17,000 ਰੁਪਈਆ, 100 ਕਿਲੋਮੀਟਰ ਪਹੁੰਚ ਫ੍ਰੀ।
ਹਾਂਜੀ, ਹਾਂਜੀ ਬਾਈ।
ਲਓ ਵੀ ਸੱਜਣੋ, 17,000 ਰੁਪਈਏ ਦੇ ਵਿੱਚ ਵੱਛੀ ਮਿਲ ਜੂਗੀ। ਹੋਰ 2-3 ਮਹੀਨੇ ਤੱਕ ਵੱਛੀ ਨੇ ਸੀਮਨ ਲੈ ਲੈਣਾ। ਬਹੁਤ ਸੋਹਣੇ ਕਰੈਕਟਰ ਆ ਵੱਛੀ ਦੇ, ਸੋਹਣੇ ਅੰਗ ਪੈਰ ਆ, ਹੱਡ ਪੈਰ ਵੀ ਮਜ਼ਬੂਤ ਆ, ਚੰਗੀ ਗਾਂ ਤਿਆਰ ਹੋਊਗੀ ਕੁੱਲ ਮਿਲਾ ਕੇ। ਤੇ ਇਦੂੰ ਅੱਗੇ ਆ ਗਈ 4 ਨੰਬਰ ਤੇ ਸੱਜਣੋ, ਵੱਖਰਾ ਜਿਹਾ ਰੰਗ ਆ, ਰੈੱਡ ਐਂਡ ਵਾਈਟ।
ਹੁਣ ਅਗਲਾ ਕਹਿੰਦਾ ਬਈ
ਚਾਹੇ ਐਰਸ਼ਾਇਰ ਮੰਨ ਲਓ, ਚਾਹੇ ਕਿਵੇਂ, ਪੂਰੇ ਟੌਪ ਦੀ ਵੱਛੀ ਆ। ਵੱਛੀ ਦੀ ਇਹਦੀ ਵੀ ਸਰੀਰ ਦੀ ਬਣਤਰ ਆਪਾਂ ਤੁਹਾਨੂੰ ਦਿਖਾਉਂਦੇ ਆ।
ਬੇਅੰਤ, ਅਗਲਾ ਆਇਰਸ਼ਾਇਰ ਪਤਾ ਅਗਲਾ ਕੀ ਕਰਦਾ ਬੇਅੰਤ, ਇੱਕ ਗੱਲ ਆ ਹੁਣ ਬਈ, ਲਾਲ ਡੱਬੀ ਦੇਖ ਕੇ ਕਹਿੰਦਾ ਐਰਸ਼ਾਇਰ ਆ।
ਕਿੰਨੀ ਉਮਰ ਆ ਲਵਪ੍ਰੀਤ ਇਹਦੀ? ਸਹੀ ਗੱਲ ਆ, ਪਰ ਕਰੈਕਟਰ ਤੋਂ ਪਤਾ ਲੱਗਦਾ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਕੋਈ ਕ੍ਰੋਸ ਅੰਗ ਦੀ ਨਹੀਂ, ਪੂਰੀ ਬਰੀਡ ਵਾਲੀ ਆ। ਕਿੰਨੀ ਉਮਰ ਹੋਊ ਲਵਪ੍ਰੀਤ ਇਹਦੀ?
ਬੇਅੰਤ, ਇਹਦੀ ਵੀ ਉਮਰ 7.5 ਮਹੀਨੇ ਦੀ ਆ ਬਾਈ।
7.5 ਮਹੀਨੇ ਬਾਈ ਕਹਿੰਦਾ ਵੀ ਉਮਰ ਇਹਦੀ ਆ। ਤੇ ਪਤਾ ਕਿਹੜੇ ਸੀਮਨ ਦੀ ਆ ਕੁਛ ਇਹ?
ਬੇਅੰਤ, ਨਹੀਂ ਬਾਈ।
ਠੀਕ ਹੈ, ਮਦਰ ਰਿਕਾਰਡ
ਇਹਦੀ ਮਾਂ ਦਾ ਰਿਕਾਰਡ ਸੀਗਾ 32 ਲੀਟਰ ਦਾ ਬਾਈ।
ਠੀਕ ਹੈ।
ਹਾਂ।
ਲਓ ਵੀ ਸੱਜਣੋ,
ਫੇਸ ਚੈੱਕ ਕਰਾਈ ਬੇਅੰਤ।
ਫੇਸ ਦੇਖੋ ਜੀ, ਛੋਟਾ ਜਿਹਾ ਫੇਸ ਆ ਬਿਲਕੁਲ।
ਇਹਦੇ ਬਈ ਉਹ ਬੰਦਾ ਕਹਿੰਦਾ ਜਮਾਂਦਰੂ ਸਿੰਗ ਨਹੀਂ ਆਏ।
ਅੱਛਾ।
ਹਾਂ।
ਠੀਕ ਹੈ, ਲਓ ਵੀ ਸੱਜਣੋ, ਕਰੋ ਚੈੱਕ ਕਰਾਂ ਜੀ, ਸੋਹਣੀ ਸਰੀਰ ਦੀ ਬਣਤਰ ਆ, ਖੁੱਲੇ ਹੱਡ ਪੈਰਾਂ ਤੇ ਥਣ ਕਰੋ ਚੈੱਕ, ਚਾਰ ਹੀ ਥਣ ਆ ਮੇਨ, ਪੂਰੇ ਮੋਟੇ ਮੋਟੇ।
ਦੀ ਬਰੀਡ ਚੈੱਕ ਕਰਾ ਬੇਅੰਤ ਤਾਂਹ ਤੋਂ। ਬੇਅੰਤ, ਕਰਾਈ ਬਾਈ।
ਪੂਰੀ ਵਿੱਥੀ ਤੇ ਲੱਗੇ ਹੋਏ। ਸਹੀ ਗੱਲ ਆ ਬਾਈ।
ਤੇ ਆ ਵੇਖ BC ਬੂਸੀ।
ਪਿੱਠ ਪੁੜਿਆਂ ਦੀ ਬਣਾਵਟ ਆ ਜਿਹੜੀ, ਪੂਰੇ ਵੱਖਰੇ ਜਿਹੇ ਰੰਗ ਰੂਪ ਦੀ ਵੱਛੀ ਆ, ਬਹੁਤ ਸੋਹਣੀ ਨਗੀਨਾ ਪੀਸ ਹੀ ਆਪਾਂ ਕਹਿ ਸਕਦੇ ਆ, ਕਿਉਂਕਿ ਜਿਹੜਾ ਰੰਗ ਆ ਵਾਈਟ ਕਲਰ ਤੇ ਰੈੱਡ ਐਂਡ ਵਾਈਟ ਦੋਨੇ ਕਲਰ ਪੂਰੇ
ਬਈ ਐ ਤਾਂ ਮਾਨ ਤਾਂ ਕਰਦੇ ਨਹੀਂ, ਪਰ ਹਨਾ ਇੱਕ ਗੱਲ ਆ ਬਈ ਆਪਣੇ ਕੋਲੇ ਇਹ ਚੀਜ਼ਾਂ ਹੀ ਘੱਟ ਹੀ ਆਉਂਦੀਆਂ।
ਸਹੀ ਗੱਲ ਆ ਵੀਰੇ।
ਵੀ ਇਹ ਬਰੀਡ ਆਪਾਂ ਮੇਨ ਖਰੀਦਦੇ ਆ ਬਰੀਡ
ਇਹ ਕਲਰ ਵੀ ਨਹੀਂ ਆਉਂਦਾ, ਮੰਨ ਕੇ ਚੱਲ ਵਾਈਟ ਐਂਡ ਰੈੱਡ।
ਆਪਾਂ ਅਗਲਾ 100 ਚੋਂ ਇਹਨੂੰ
ਮੰਨ ਕੇ ਚੱਲ ਆਜੂ ਕਰਾਓ ਸੰਗ ਆ ਜਾਂਦੀਆਂ, ਪਰ ਜਿਹੜੀ ਬਰੀਡ ਵਾਲੀ
ਮੈਂ ਵੀ ਬਾਹਲਾ ਨਹੀਂ ਕਹਿੰਦਾ, ਮੈਂ ਐ ਨਹੀਂ ਕਹਿੰਦਾ ਇਹ 100 ਚੋਂ 100 ਆ, ਬੰਦੇ ਨੂੰ 100 ਚੋਂ 85% ਮੰਨ ਕੇ ਚੱਲੇ।
ਚੱਲੇ, ਸਹੀ
ਪਰ ਆਏਂ ਆ ਬਈ, ਹੈ ਕੋਕਾ ਪੀਸ।
ਕੋਕਾ ਪੀਸ।
ਜੇ ਕੋਈ ਉਹੋ ਜਿਹੇ ਬੰਦੇ ਕੋਲੇ
ਜਿਹੜੇ ਬੰਦੇ ਨੇ ਘਰੇ ਇੱਕ ਅੱਧੀ ਰੱਖਣੀ ਆ ਤੇ ਐ ਪੂਰਾ ਮੈਂ ਕਹਿੰਦਾ ਨਮੂਨਾ ਹੀ ਆ, ਸਹੀ ਗੱਲ।
ਜੇ ਉਹੋ ਜਿਹੇ ਬੰਦੇ ਕੋਲੇ ਹੋਵੇ, ਅਗਲਾ 100% ਵੀ ਕਹਦੇ, ਪਰ ਆਪਾਂ ਝੂਠ ਨਹੀਂ ਮਾਰਨਾ ਬਾਈ।
ਕੀ ਡਿਮਾਂਡ ਹੋਊ ਲਵਪ੍ਰੀਤ?
ਇਹਦੀ ਡਿਮਾਂਡ ਬਾਈ 17,000 ਰੁਪਿਆ।
17,000 ਰੁਪਿਆ।
ਹਾਂ।
ਤੇ 100 ਕਿਲੋਮੀਟਰ ਪਹੁੰਚ ਲਓ ਵੀ ਸੱਜਣੋ, 17,000 ਰੁਪਏ ਦੇ ਵਿੱਚ ਇਹ ਸ਼ਹਿਰ ਵੱਛੀ ਤੁਹਾਨੂੰ ਮਿਲ ਜੂਗੀ।
ਕਿਰਾਇਆ ਫ੍ਰੀ, ਹਾਂਜੀ।
ਸੋਹਣੇ ਅੰਗ ਪੈਰ ਆ ਵੱਛੀ ਦੇ, ਤੇ ਗੁਲਾਬੀ ਥਣ ਪੂਰੀ ਵੱਛੀ ਦੇ ਲੱਗੇ ਵੇ।
ਗੁਲਾਬੀ ਆ। ਮੈਂ ਕਹਿੰਦਾ ਨਾ
ਹਾਂ, ਬਹੁਤ ਸੋਹਣੇ ਅੰਗ ਪੈਰਾਂ ਦੀ ਵੱਛੀ ਆ।
ਹਾਂ ਬਈ।
ਤੇ ਇਦੂੰ ਅੱਗੇ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ। ਤੇ ਦੇਖੋ ਜੀ, ਕਿੰਨੀ ਉਮਰ ਹੋਊ ਲਵਪ੍ਰੀਤ ਦੀ, ਕੀ ਡਿਟੇਲ ਆ ਵੀਰੇ?
ਬੇਅੰਤ, ਇਹਦੀ ਉਮਰ ਹੈਗੀ ਆ ਬਾਈ 10.5 ਮਹੀਨੇ।
10.5 ਮਹੀਨੇ ਉਮਰ ਆ, ਦੰਦੋਂ ਖੀਰੀ ਆ?
ਦੰਦੋਂ ਬਾਈ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਠੀਕ ਆ, ਪਤਾ
ਅੱਜ ਤੋਂ 4 ਮਹੀਨਿਆਂ ਤੱਕ ਦੀ ਗਾਰੰਟੀ ਆ।
ਕਿਹੜੇ ਸੀਮਨ ਦੀ ਵੀਰੇ?
ਬੇਅੰਤ, ਉਹਨਾਂ ਦਾ ਜੱਗ ਦੀ ਦੱਸਿਆ ਬਾਈ, ਬਾਕੀ ਪਰਮਾਤਮਾ ਜਾਣਦਾ।
ਤੇ ਮਦਰ ਰਿਕਾਰਡ ਕੋਈ ਵੀਰੇ?
ਇਹਦੀ ਮਾਂ ਦਾ ਰਿਕਾਰਡ ਸੀਗਾ 28 ਲੀਟਰ ਦਾ ਬਾਈ।
ਠੀਕ ਆ।
ਹਾਂ।
ਲਓ ਵੀ
ਆ ਵੇਖੀ ਬਾਈ, ਥੱਲੇ ਕੁਆਲਿਟੀ ਚੈੱਕ ਕਰਾ ਇਹਦੀ ਵੱਛੀ ਦੀ।
10, 10.5 ਮਹੀਨੇ ਬਾਈ ਕਹਿੰਦਾ ਉਮਰ ਆ। ਥੱਲੋਂ ਕਰੋ ਜੀ ਥਣ ਝੋਲੀ ਚੈੱਕ। ਮੈਂ ਕਿਹਾ ਕਿਆ ਬਾਤਾਂ ਹੀ ਆ, ਪੂਰੇ ਲੰਮੇ ਲੰਮੇ।
ਲਿਆ ਬਾਈ ਕੈਮਰਾ ਆਪਾਂ ਏ ਆ ਬਤੋਏ।
ਥਣ। ਲੈ ਵੀ ਦੰਦ ਕਰਾ ਦੇ ਚੈੱਕ ਕਰਾਂ ਦੀ, ਉਹਦੇ ਕਰੜੇ ਪਾ ਹੱਥ। ਬਹੁਤ ਸੋਹਣੇ ਰੰਗ ਹੈ ਸੱਜਣੋ ਅੱਜ ਦੀ ਵੀਡੀਓ ਦੇ ਵਿੱਚ।
ਚੱਕ ਬਈ।
ਦੰਦੋਂ ਖੀਰੀ ਆ ਬਾਈ, ਜਮਾ ਗਾਰੰਟੀ ਆ ਮੈਂ ਕਿਹਾ ਤੇ ਫੇਸ ਕੁਆਲਿਟੀ ਦੇਖੋ ਪਹਿਲਾਂ।
ਬਈ। ਲੋਕ ਖੇਡਾਂ ਹੀ ਲਈ ਫਿਰਦੇ ਆ ਬਾਈ।
ਹਾਂ, ਕੱਦ ਕਾਠ ਭਾਵੇਂ ਜਰਸੀਆਂ ਦੇ ਹਿਸਾਬ ਨਾਲ ਪੂਰਾ ਖੁੱਲੇ ਡੁੱਲੇ ਅੰਗ ਪੈਰਾਂ ਦੀ ਆ, ਕੱਦ ਕਾਠ ਵਾਲੀ ਵੱਛੀ ਆ।
ਪੂਰੀ
ਕੋਈ ਐ ਨਹੀਂ ਵੀ ਕੋਈ ਬੌਣੀ ਜੀ ਆ, ਹਿਮਾਚਲ ਵਾਲੀ ਆ। ਤੇ ਪਹਿਲਾਂ ਤਾਂ ਫੇਸ ਕੁਆਲਿਟੀ ਦੇਖੋ, ਵਾਹ ਵੀ ਵਾਹ। ਮੈਂ ਕਿਹਾ ਬਿਊਟੀ 'ਚ ਵੀ ਪੂਰੀ ਇੱਕ ਨੰਬਰ ਆ।
ਬਾਈ।
ਮੱਥੇ 'ਚ ਟੋਆ, ਮੋਟੀ ਅੱਖ ਆ, ਬੋਦੀ ਵਾਲੀ ਵੱਛੀ ਆ।
ਆ ਲੈ ਬੇਅੰਤ।
ਹਾਂ, ਉੱਪਰੋਂ ਵੀ ਬਿਲਕੁਲ ਜਿੰਨੇ ਜਰਸੀ ਵਾਲੇ ਕਰੈਕਟਰ ਆ, ਮੰਨ ਕੇ ਚੱਲੋ ਵੀ 100 ਚੋਂ 90 ਆ।
ਹਾਂਜੀ।
ਹੈ ਨਾ ਬਾਈ?
ਹਾਂ ਬਾਈ।
ਪੰਜਾਬ ਵਾਲੀ ਜਰਸੀ ਹੈ। ਤੋਰਾ ਤਾਰਾ ਪਹਿਲਾਂ ਤਾਂ ਕਰੋ ਚੈੱਕ, ਐ ਘੋੜੀ ਵਰਗਾ ਤੋਰਾ, ਕਿਆ ਬਾਤਾਂ ਹੀ ਆ ਬਈ। ਲਿਆ ਮੋੜ ਲਿਆ ਕਰਾਂ ਦੀ।
ਬਾਕੀ ਬੇਅੰਤ, ਪੂਰੇ ਖੁੱਲੇ ਅੰਗ ਪੈਰਾਂ ਦੀ ਆ, ਬੱਚਿਆਂ ਤੇ ਬੈੜ ਲਾਵੇ ਅਗਲਾ
ਸੋਹਣੇ ਕੱਦ ਬਣੂ। ਜੇ ਕਿਸੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ ਤੇ ਗਾਂਹ ਸੈਕਸਡ ਸੀਮਨ ਭਰਾ ਕੇ ਤੇ ਵਧੀਆ ਜਾਣੀ ਕਿ ਘਰੇ ਤਿਆਰ ਜਰਸੀ ਵੱਛੀਆਂ।
ਬਾਕੀ ਬੇਅੰਤ, ਚੱਲ ਆਪਾਂ ਬਾਹਲੀ ਸਿਫਤ ਆਪਦੇ ਹਨਾ, ਕਹਿੰਦੇ ਹੁੰਦੇ ਘੁਮਿਆਰੀ ਆਪਦੇ ਭਾਂਡੇ ਨੂੰ ਸਲਾਹੁੰਦੀ ਆ, ਤੇ ਪਰ ਆਪਾਂ ਇੰਨੀ ਗੱਲ ਆ ਬਾਈ, ਆਪਾਂ ਇੱਕ ਹੀ ਲਿਆਂਦੀ ਆ, ਹਜੇ ਤੱਕ ਆਪਾਂ ਜਰਸੀ ਲਈ ਨਹੀਂ ਸੀ।
ਸਹੀ ਗੱਲ ਆ।
ਇਹ ਮੈਨੂੰ ਚੰਗੀ ਲੱਗੀ ਬਾਈ, ਤਾਂ ਲਈ ਆ ਮੈਂ।
ਮਾੜੀ ਜਿਹੀ ਗਾਂਹ ਤੋਰੀ ਕਰਾਂ ਦੀ।
ਹਾਂਜੀ ਬਾਈ।
ਦੇਖੋ ਬਾਈ ਸੱਜਣੋ, ਵੱਛੀ ਦਾ BCS ਵੀ ਸੋਹਣਾ ਤੇ ਜਾਤ ਬਰੀਡ ਹੈ ਜਿਹੜੀ ਇੱਕ ਨੰਬਰ ਹੈ।
ਬਾਕੀ ਬਾਈ ਬੇਅੰਤ, ਆਪਾਂ ਕੱਦ ਨਹੀਂ ਦੇਖਿਆ ਜਰਸੀ ਵੱਛੀ ਦਾ।
ਨਹੀਂ, ਕੱਦ ਕਾਠ ਸੋਹਣਾ ਬਾਈ।
ਹਾਂ।
ਤੇ ਬਾਕੀ ਪਿੱਠ ਪੁੜੇ ਦੀ ਬਣਾਵਟ ਖੁੱਲੇ ਅੰਗ ਪੈਰਾਂ ਦੀ ਆ।
ਹਾਂਜੀ।
ਜਿਹੜੇ ਭਰਾ ਨੇ ਕਿਸੇ ਨੇ ਇੱਕ ਅੱਧੀ ਘਰੇ ਜਰਸੀ ਸ਼ੌਂਕ ਨਾਲ ਰੱਖਣੀ ਹੈ, ਅੱਗੇ ਸੀਮਨ ਵਧੀਆ ਸੈਕਸਡ ਸੀਮਨ ਜਾਂ ਕੋਈ ਚੰਗੇ ਸੈਕਸਡ ਨਾਨ ਸੈਕਸਡ ਦਾ ਹੋਵੇ ਜਰਸੀ ਦੀ ਕੁਆਲਿਟੀ ਤੇ ਮੰਨ ਕੇ ਚੱਲ ਬੰਦਾ ਬਰੀਡਿੰਗ ਤੇ ਕੰਮ ਕਰੇ, ਚੰਗੀ ਜਾਣੀ ਕਿ ਘਰੇ ਨਸਲ ਤਿਆਰ ਹੋ ਜੂਗੀ।
ਹਾਂ ਹੁਣ ਆਹ ਵੱਛੀ ਆ ਜਿਵੇਂ ਬਾਈ, ਇਹੋ ਜਿਹੀ ਵੱਛੀ ਵਾਲਾ ਪਾਲ ਕੇ ਵੇਚੇ ਦੁੱਖ ਤੋੜ ਦੂ।
ਸਹੀ ਗੱਲ ਆ ਬਾਈ, ਹਾਂ ਇਹ ਤਾਂ ਹੈ।
ਤੇ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਹੈਗੇ ਹਾਂ, ਕਰਦੇ ਆ ਵੀਰੇ ਗੱਲ, ਮੈਂ ਕਿਹਾ ਬੰਨ ਲੈਣ ਦੇ ਕੇਰਾਂ ਦੀ, ਫਿਰ ਟੌਰ ਨਾਲ ਦੁਬਾਰਾ ਕੈਮਰਾ ਵੱਜ ਜਾਂਦਾ।
ਇਹ ਡਿਮਾਂਡ ਰਹਿ ਗਈ ਬਾਈ।
ਦੇਖੋ ਵੀ ਸੱਜਣੋ, ਵੱਛੀ ਦੀ ਖੜਨੀ ਖੁੜਨੀ ਇੱਕ ਨੰਬਰ ਆ, ਸੋਹਣਾ ਵਧੀਆ ਲੈਗ ਸਕੋਰ ਆ ਤੇ ਚਾਰ ਹੀ ਥਣ ਆ, ਥਣ ਝੋਲੀ ਦੀ ਪਾਸ ਆ। ਤੇ ਜਿਹੜਾ ਵੀ ਭਰਾ ਮੰਨ ਕੇ ਚੱਲੋ ਕੋਈ ਚੁਆਇਸ ਰੱਖਦਾ ਰੱਖਣ ਲੈਣ ਦੀ, ਕੋਈ ਛੋਟੀ ਮੰਨ ਕੇ ਨਾ ਆਵੇ ਤੇ ਵਧੀਆ ਖੁੱਲੇ ਡੁੱਲੇ ਅੰਗ ਪੈਰਾਂ ਦੀ ਆ, ਕੱਦ ਕਾਠ ਵਾਲੀ ਵੱਛੀ ਆ ਸੱਜਣੋ। ਤੇ ਹੁਣ ਪੁੱਛਦੇ ਆਪਾਂ ਵੀਰ ਤੋਂ ਡਿਮਾਂਡ ਇਹਦੀ।
ਇਹ ਡਿਮਾਂਡ ਹੈ 21,500 ਰੁਪਿਆ।
21,500 ਰੁਪਏ ਡਿਮਾਂਡ।
ਹਾਂ, 100 ਕਿਲੋਮੀਟਰ ਕਿਰਾਇਆ ਫ੍ਰੀ।
ਠੀਕ ਹੈ ਜੀ, ਲਓ ਵੀ ਸੱਜਣੋ।
ਇਹੋ ਜਿਹੀਆਂ ਵੱਛੀਆਂ ਦਾ ਅਗਲਾ ਬਾਈ 30 30, 32 32 ਹਜ਼ਾਰ ਮੰਗੀ ਜਾਂਦਾ, ਆਪਾਂ ਨਹੀਂ ਮੰਗਦੇ ਮੁੰਗਦੇ ਬਾਈ।
ਇਹ ਤਾਂ ਹੈ, ਬਾਈ ਕਹਿੰਦਾ ਆਪਾਂ ਨਹੀਂ ਪਰ ਮੰਗਦੇ, ਆਪਾਂ ਆਪਣਾ ਰੇਟ ਉਹੀ ਜੈਨੂਅਨ ਜਿਹਾ ਬਾਈ ਕਹਿੰਦਾ ਹੋਣਾ। ਲਓ ਵੀ ਸੱਜਣੋ, ਪੂਰੀ ਨਸਲ ਕੁਆਲਿਟੀ ਇੱਕ ਨੰਬਰ ਆ, ਸੋਹਣੀ ਵੱਛੀ ਦੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ, ਬਾਕੀ ਜਾਤ ਬਰੀਡ ਵਾਲੀ ਆ। ਪੰਜ ਨਗ ਆ ਗਏ ਅੱਜ ਦੀ ਵੀਡੀਓ ਦੇ ਵਿੱਚ, ਪੰਜੇ ਨਗ ਆਪਦੀ ਆਪਦੀ ਥਾਂ ਪੂਰੇ ਟੌਪ ਟੌਪ ਆ। ਤੇ ਡਿਮਾਂਡ ਆ ਜਿਹੜੀ ਉਹ ਆਪਾਂ ਵੀਡੀਓ ਦੇ ਵਿੱਚ ਹਰੇਕ ਨਗ ਦੀ ਕਰਾਈ ਆ, 100 ਕਿਲੋਮੀਟਰ ਹਰੇਕ ਵੱਛੀ ਦਾ ਫ੍ਰੀ ਹੈ। ਜੇ ਕੋਈ ਲਵਪ੍ਰੀਤ ਮੰਨ ਕੇ ਚੱਲ ਇਕੱਠੇ ਨਗ ਖਰੀਦਦਾ ਕੋਈ ਤੇ ਹੋ ਜੂ ਮਾਨਤਾਨ ਖੁੱਲਾ?
ਜੇ ਕੋਈ ਇਕੱਠੀਆਂ ਖਰੀਦਦਾ ਬਾਈ, ਸਾਰੇ ਪੰਜਾਬ ਦਾ ਕਿਰਾਇਆ ਫ੍ਰੀ, ਅੱਧੇ ਰਾਜਸਥਾਨ ਦਾ, ਅੱਧੇ ਹਰਿਆਣੇ ਦਾ ਬਾਈ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜੇ ਕੋਈ ਪੰਜੇ ਨਗ ਕੋਈ ਇਕੱਠੇ ਖਰੀਦਦਾ।
ਇੱਕ ਗੱਲ ਵਿੱਚ ਰਹਿ ਗਈ ਬਾਈ।
ਹਾਂਜੀ।
ਹੁਣ ਜੇ ਆਪਾਂ ਰਾਜਸਥਾਨ 'ਚ ਵੱਛੀਆਂ ਭੇਜਦੇ ਆ ਨਾ, ਇੱਕ ਪਰਚੀ ਲੱਗਦੀ ਆ ਬਾਈ। ਜੇ ਉਹ ਪਰਚੀ ਕੱਟੀ ਗਈ, ਅਗਲੇ ਨੂੰ ਦਿਖਾਵਾਂਗੇ, ਉਹਦਾ ਖਰਚਾ ਅਗਲੇ ਨੂੰ ਦੇਣਾ ਪਊ, ਉਹ ਆਪਾਂ ਨਹੀਂ ਦੇਣਾ ਬਾਈ।
ਜਿਹੜੇ ਕੋਈ ਮੰਨ ਕੇ ਚੱਲੋ ਵੀ ਬਾਈ ਕਹਿੰਦਾ ਡਿਲੀਵਰੀ ਆਪਾਂ ਫ੍ਰੀ ਕਰਾਂਗੇ ਆਲ ਪੰਜਾਬ, ਰਾਜਸਥਾਨ। ਜੇ ਕੋਈ ਅਦਰ ਸਟੇਟ ਵਾਲਾ ਕੋਈ ਵੀ ਲੈਂਦਾ, ਰਾਜਸਥਾਨ ਵਾਲਾ ਜਾਂ ਕੋਈ ਹੋਰ ਵੀਰ ਭਾਈ ਪੰਜੇ ਨਗ ਇਕੱਠੇ ਖਰੀਦਦਾ, ਜਿਹੜਾ ਕੋਈ ਕਾਗਜ਼ ਪੱਤਰਾਂ ਦਾ ਖਰਚਾ ਹੋਊ, ਬਾਈ ਕਹਿੰਦਾ ਉਹ ਮਾਲਕ ਦਾ, ਅਗਲੇ ਦਾ ਹੋਊਗਾ, ਜਿਹੜਾ ਵੀਰ ਖਰੀਦੂਗਾ। ਤੇ ਪੰਜ ਨਗ ਆ ਗਏ ਸੱਜਣੋ ਅੱਜ ਦੀ ਵੀਡੀਓ ਦੇ ਵਿੱਚ, ਪੰਜੇ ਨਗ ਪੂਰੇ ਸੋਹਣੇ ਆ ਤੇ ਟੌਪ ਦੇ ਆ। ਤੇ ਬਾਕੀ ਰੇਟ ਵੀ ਵੀਰ ਦੇ ਜੈਨੂਅਨ ਜਿਹਾ, ਨੰਬਰ ਆ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ ਜੀ। ਜੇ ਕੋਈ ਆਹਿਰ ਸ਼ਹਿਰ ਦਾ ਰੱਖਣ ਦਾ ਚੁਆਇਸ ਰੱਖਦਾ ਵੀਰ ਤੇ ਉਹ ਵੀ ਹੈ, ਜਰਸੀ ਵੀ ਹੈ, ਸਾਰੇ ਨਮੂਨੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹਰੇਕ ਤਰ੍ਹਾਂ ਦਾ ਮਾਲ ਆ ਵੀਰ ਕੋਲੇ ਤੇ ਹੈ ਕੁਆਲਿਟੀ ਵਾਲੀਆਂ, ਬਰੀਡ ਵਾਲੀਆਂ ਵੱਛੀਆਂ ਆ ਗਈਆਂ HF ਦੇ ਵਿੱਚ। ਤੇ ਬਾਕੀ ਰੇਟ ਆ ਜਿਹੜੇ ਵੀਰ ਨੇ ਵੀਡੀਓ 'ਚ ਕਰਿਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਜਿਹੜੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਹੋਇਆ ਤੇ ਕੋਲੇ ਆ ਕੇ ਤਸੱਲੀ ਕਰਨਾ ਸੱਜਣੋ ਤੁਹਾਡਾ ਹੱਕ ਆ, ਤੁਸੀਂ ਪੈਸੇ ਲਾਉਣੇ ਆ। ਤੇ ਬਾਕੀ ਮਿਲਦੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।